ਹਾਂਜੀ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ Sidhu farm H N D ਤੇ। ਪਹਿਲਾਂ ਤਾਂ ਮੀਤੇ ਇੱਧਰ ਨੂੰ ਕਰ ਬਾਈ, ਪਹਿਲਾਂ ਤਾਂ ਵਧਾਈਆਂ ਤੈਨੂੰ।
ਬਾਈ ਮੈਂ ਹਾਲਾ ਸੁਣਨੇ ਦਾ ਬਹੁਤ ਬਹੁਤ ਵੀਰੇ।
ਲਓ ਜੀ, ਮੀਤੇ ਨੇ ਲਿਆਂਦਾ ਨਵਾਂ ਛੇ ਸੌ ਪੰਜ ਨੋਵੋ ਫੋਰ ਬਾਈ ਫੋਰ, ਮੀਤੇ ਦਾ ਮੁੰਡਾ ਚਲਾ ਰਿਹਾ। ਤੇ ਸੁਪਰ ਸੀਡਰ ਵੀ ਨਵਾਂ ਹੀ ਲਿਆ ਕੀ ਸੀਜ਼ਨ।
ਹਾਂਜੀ ਵੀਰੇ, ਸੁਪਰ ਸੀਡਰ ਲੈ ਕੇ ਆਇਆ
ਪਹਿਲਾਂ ਆਪਾਂ ਮਿੱਤਰੋ ਤੁਹਾਨੂੰ ਆਪਾਂ ਆਹ ਕਿਹੜੀ ਜੀਰੀ ਸੀ ਇਹ, ਛੱਬੀ ਆ ਕਿ ਪੀਲੀ ਊਸ਼ਾ?
ਛੱਬੀ ਦਾ ਜੀ।
ਇਹ ਛੱਬੀ ਤੇ ਨਾ ਮਿੱਤਰੋ ਮਲਚਰ ਮਾਰ ਕੇ, ਕੁਛ ਨੀ ਨਾ ਪਰਾਲੀ ਨੂੰ ਅੱਗ ਲਾਈ ਨਾ ਕੁਛ ਕਰਿਆ, ਮਲਚਰ ਮਾਰ ਕੇ ਤੇ ਬਸ ਐਂ ਬੀਜਣ ਲੱਗ ਗਏ। ਥੋੜੀ ਜਿਹੀ ਅਗੇਤੀ ਤਾਂ ਹੈਗੀ ਆ ਕਣਕ ਇਹ, ਥੋੜਾ ਜਿਹਾ ਫਰਕ ਤਾਂ ਹੈਗਾ ਮਿੱਤਰੋ, ਅਗੇਤੀ ਕਣਕ ਆ। ਹਜੇ ਤਾਂ ਕੋਈ ਬੀਜਣ ਵੈਸੇ ਲੱਗਿਆ ਨਹੀਂ। ਤਾਂ ਬਾਈ ਨੇ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਪਿੰਡ ਚੋਂ ਸ਼ੁਰੂ, ਸਾਰਿਆਂ ਨਾਲੋਂ ਪਹਿਲਾਂ ਹੀ ਹਨਾ ਪਿੰਡ ਚੋਂ, ਸਾਰਿਆਂ ਨਾਲੋਂ ਪਹਿਲ ਤੇ ਪਿੰਡ ਚ ਬੀਜੀ ਆ ਬਾਈ ਨੇ।
ਸਾਲ ਪਹਿਲ ਤੇ
ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਪਹਿਲਾਂ ਆਪਾਂ ਪੁੱਛ ਲਈਏ, ਪਹਿਲਾਂ ਕਿਹੜਾ ਟਰੈਕਟਰ ਚਲਾਇਆ ਤੈਂ,
ਵੀਰੇ ਪਹਿਲਾਂ ਜੌਂਡੀਅਰ ਤਰਵੰਜਾ ਦਸ ਸੀਗਾ ਜੀ, ਉਹ ਛੇ ਮਾਡਲ ਜੀ।
ਕਿੰਨੇ ਮਾਡਲ ਸੀਗਾ ਉਹਦੇ ਚ ਤੇ ਇਹਦੇ 'ਚ ਤੈਨੂੰ ਕੀ ਫਰਕ ਲੱਗਿਆ ਹਜੇ ਤੱਕ?
ਫਰਕ ਤਾਂ ਜੀ ਠੀਕ ਹੈ, ਵੈਸੇ ਫੋਰ ਬਾਈ ਫੋਰ ਕਰਕੇ ਵਧੀਆ ਲੱਗਿਆ ਜੀ। ਬਾਕੀ ਉਹ ਥੋੜੀ ਜਿਹੀ ਲੈਫਟ ਪੰਪ ਕਰਕੇ ਡਾਊਨ ਬਾਹਰ ਚੱਲਦਾ ਸੀਗਾ ਜੀ, ਲੈਫਟ ਪੰਪ ਦੀ ਕਪੈਸਿਟੀ ਘੱਟ ਸੀਗੀ ਤੇ ਉਹਦੇ ਕਰਕੇ ਲੈਫਟ ਪੰਪ ਬਾਹਰ ਮਾਰਨ ਲੱਗ ਗਿਆ ਸੀਗਾ ਜੀ।
ਅੱਛਾ, ਤੇ ਨਾਲੇ ਕਹਿੰਦੇ ਉਹ ਕਲੱਚ ਪਲੇਟਾਂ ਵੀ ਵਾਲੀਆਂ ਮਾਰਦਾ ਸੀ।
ਕਲੱਚ ਪਲੇਟ ਥੋੜੀ, ਹਾਂ ਉਹੀ ਗੱਲ ਹੈ, ਕਲੱਚ ਪਲੇਟ ਹੋ ਗਿਆ, ਕਲੱਚ ਪਲੇਟ ਪਵਾਉਣ ਦੇ ਨਾਲ ਉਹਦਾ ਸਾਰਾ ਕੁਝ ਬਲੌਕ ਪਾਉਣਾ ਪੈਂਦਾ ਜੀ, ਉਹ ਉਹਦੇ ਕਰਕੇ ਮਹਿੰਗਾ ਬਹੁਤ ਜ਼ਿਆਦਾ ਪੈ ਰਿਹਾ ਸੀ ਤੇ ਆਏ ਸੀਜ਼ਨ ਪੰਪ ਮਾਰੀ ਜਾਂਦਾ ਸੀਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਉਹਦੀ ਆ ਦਿੱਕਤ ਦੇਣ ਕਰਕੇ ਹੀ ਨਵਾਂ ਲੈਣਾ ਪੈ ਰਹੀ ਹੈ।
ਠੀਕ ਹੈ। ਆਜੋ ਪਹਿਲਾਂ ਤੁਹਾਨੂੰ ਸਫਾਈ ਚੈੱਕ ਕਰਾ ਦਈਏ। ਉਹ ਕਿਵੇਂ ਆ ਲੈਂਡ ਫੋਰਸ ਦਾ ਚੱਲਦਾ ਮਿੱਤਰੋ ਅੱਠ ਫੁੱਟਾ, ਤੇ ਸਫਾਈ ਤੁਸੀਂ ਦੇਖ ਸਕਦੇ ਹੋ, ਕੁਛ ਨਹੀਂ ਵਿੱਚੋਂ ਚੱਕਿਆ ਹੈਗਾ, ਬਸ ਮਲਚਰ ਮਾਰਿਆ ਹੋਇਆ ਕੱਲਾ। ਤਾਂ ਚੜ ਕੇ ਦਿਖਾਵਾਂਗੇ ਤੁਹਾਨੂੰ ਚੱਕਰ ਚੁੱਕਰ ਕਿੰਨੇ ਕੁ ਡ੍ਰੌਪ ਕਰਦਾਗਾ, ਦੇਖਦੇ ਆ ਕੀ ਗੱਲਬਾਤ ਆ ਫਿਰ। ਕਿਵੇਂ ਆ ਮਾਹੌਲ?
ਲੋਟਾ ਲੋਟਾ ਪੂਰਾ ਲੋਟਾ ਇਹ ਆ
ਪੂਰਾ ਲੋਟ ਆ? ਚੱਕਰ ਕਿੰਨੇ ਕੁ ਤੋੜਦਾ ਓਏ?
ਕਿੰਨਾ ਨਹੀਂ ਲੋਟਾ
ਕੱਲ ਦਿਖਾਉਣੇ ਆ ਮੋੜ ਤੇ ਚੱਲ ਕੇ ਕਿੰਨੇ ਕੁ ਤੋੜਦਾ ਕਿੰਨੇ ਕੁ ਨਹੀਂ। ਕਿੰਨੇ ਸੋਲਾਂ ਸੌ ਤੋਂ ਚਲਾਇਆ, ਸਤਾਰਾਂ ਸੌ ਤੇ, ਸਤਾਰਾਂ ਸੌ ਤੋਂ ਚੱਲਦਾ ਮਿੱਤਰੋ ਜੇ ਕਿੰਨੇ ਤੇ ਆਉਂਦਾ ਸਵਾਦ ਫਿਰ ਰੁਪਈਏ ਲਾਇਆ ਦਾ ਮੁੜਦਾ ਮੁੱਲ।
ਸਾਰਾ ਅੱਛਾ
ਬਾਜ ਵੀ ਘੈਂਟ ਆ ਮਿੱਤਰੋ ਇਹਦੀ ਪੂਰੀ। ਕਿਉਂ ਜੌਂਡੀਅਰ ਸਵਾਦ ਨਹੀਂ ਦਿੰਦਾ ਸੀ ਇੰਨਾ?
ਹੈ
ਜੌਂਡੀਅਰ ਨਹੀਂ ਸਵਾਦ ਦਿੰਦਾ,
ਉਹ ਗੱਲ ਨਹੀਂ ਕਿੱਥੇ ਬਣਦੀ ਆ ਫੋਰ ਬਾਈ ਫੋਰ ਵਾਲੀ
ਇਹ ਤਾਂ ਹੈਗੀ ਆ ਗੱਲ। ਫੋਰ ਬਾਈ ਫੋਰ ਫੋਰ ਬਾਈ ਫੋਰ ਹੀ ਆ। ਸੈੱਟ ਨਵਾਂ ਕਰਤਾ ਸਾਰਾ, ਨਵਾਂ ਨਵਾਂ ਕਰਤਾ।
ਜਮਾ ਬਹੁਤ ਜ਼ਿਆਦਾ ਕੰਨਾਂ 'ਚ ਉਂਗਲਾਂ ਦੇ ਕੇ।
ਹਾਂ ਦਿਖਾਉਣੇ ਆ ਮਿੱਤਰੋ ਤੁਹਾਨੂੰ ਮੋੜ ਤੇ ਆਪਾਂ ਜਦੋਂ ਚੱਕ ਕੇ ਧਰੂਗਾ ਉਹ ਦੇਖਦੇ ਆ ਕਿੰਨੇ ਕੁ ਚੱਕਰ ਤੋੜਦਾਗਾ। ਤੇ ਫੋਰ ਬਾਈ ਫੋਰ ਆ, ਅੱਜ ਇਹਦੇ ਵੇਟ ਬੂਟ ਕਹਿੰਦੇ ਤੈਨੂੰ ਲਵਾਉਣ ਜਾਣਾਗਾ, ਹਜੇ ਤਾਂ ਡਿੱਕ ਡੁੱਕ ਵੀ ਨੀ ਲਵਾਇਆ ਮੁੰਡਿਆਂ ਨੇ। ਆਹ ਕੀ ਲਿਖਾਈ ਬੈਠਾ ਐ, ਜੰਗ ਨੂੰ ਜਾਣ ਵਾਲੇ ਘੋੜੇ ਕਹਿੰਦਾ ਰੇਸਾਂ 'ਚ ਨਹੀਂ ਭੱਜਦੇ।
ਇਹ ਲਿਆਉਣ ਸਾਰ ਮਿੱਤਰੋ ਪਹਿਲਾਂ ਬਸ ਸੁਪਰ ਸੀਡਰ ਤੇ ਹੀ ਜੋੜਿਆ, ਹੋਰ ਕੁਝ ਨਹੀਂ ਕੀਤਾ ਇਹਦੇ ਨਾਲ। ਆਪਾਂ ਰੇਟ ਰੂਟ ਵੀ ਪੁੱਛਾਂਗੇ ਵੀ ਕਿੰਨੇ ਚ ਪੈ ਗਿਆ। ਆ ਮੋੜ ਤੇ ਆ ਲੈਣ ਦੋ ਇੱਥੇ, ਫੇਰ ਦਿਖਾਉਣੇ ਆ ਤੁਹਾਨੂੰ। ਲਓ ਮਿੱਤਰੋ ਚੱਕ ਲਿਆ ਹੁਣ ਸੁਪਰ ਸੀਡਰ ਕਰਕੇ ਧਰਤਾ ਸੈੱਟ ਕਰਾਂ ਮੁੰਡਾ ਨੌਜਵਾਨ ਗੱਭਰੂ।
ਪਰਲੇ ਚਲਾਉਣੇ ਆ।
ਪਰਲੇ ਚਲਾਏਗਾ ਪਹਿਲਾਂ, ਫਿਰ ਆ ਮੱਥੇ ਇੱਥੇ ਕੱਢਣੇ ਆ।
ਇਹ ਕਰ
ਠੀਕ ਹੈ, ਦੇਖੀ ਖੁੱਲਾ ਡੁੱਲਾ ਦਾ ਵਾਲਾ ਆਣਾ ਯਾਰ।
ਆਪਦਾ ਦੂਦਾ ਵੀ ਨਹੀਂ ਥੱਲੇ ਜਾਵਾਂ ਕਿੰਨੇ ਕੱਟ ਕੇ ਆਇਆ।
ਹਾਂ ਇਹਦਾ ਮਤਲਬ ਉਦੋਂ ਜੌਂਡੀਅਰ ਨੂੰ ਨਿੰਦ ਰਿਹਾ ਹੁਣ ਚਲਾ ਕੇ ਓਏ।
ਉਹ ਆਏ ਨਹੀਂ, ਮਤਲਬ ਫੋਰ ਬਾਈ ਫੋਰ ਤਾਂ ਫੋਰ ਬਾਈ ਫੋਰ ਹੀ ਆ ਯਾਰ।
ਹੋਰ ਕੁਛ ਤਾਂ ਨਹੀਂ ਪਾ ਕੇ ਦੇਖਿਆ ਮਗਰ ਇਹਦੇ ਹਜੇ।
ਹਾਲ ਹੋਲ ਪੰਦਰਾਂ ਹਾਲ ਵੀ ਟਰੈਕਟਰ
ਲੈ ਸਤਾਰਾਂ ਪਾਉਣੇ ਸੀ, ਪੰਦਰਾਂ ਦਾ ਸਾਡੇ ਨਾਲ ਖਿਚਾਉਂਦੇ ਆ।
ਉਹ ਉਹਨਾਂ ਦੇ ਕਿੱਥੇ ਦੀ ਐ ਨੀ ਪਤਾ ਹੈ ਕਿੰਨੇ ਹੈਗੇ ਉਹ ਲਾਡੀ ਵਾਲੇ।
ਆ ਲਾਡੀ ਕੋਲੇ ਪੰਦਰਾਂ ਹੀ ਨੇ। ਜਾਂ ਕੋਈ ਪਤਾ ਕਿੰਨੇ ਦੇ ਚਲਾਏਗਾ ਵੀ ਤੇ
ਸੋਲਾਂ ਸੌ ਛੱਡ ਦੇਣਾ ਜੀ,
ਸਤਾਰਾਂ ਸੌ ਹੋ ਗਿਆ। ਚੱਲ ਜਾਣ ਤੇ ਕੋਈ ਨਹੀਂ,
ਸਤਾਰਾਂ ਨੇ ਕਰ ਦਈਏ।
ਚੱਲ ਮੈਨੂੰ ਕਹਿਣਾ ਕਰਤਾ ਸੌ ਕਟਰੋਪ ਹਨਾ,
ਹਾਂ ਕਰ ਜਾਣਾ ਜੀ,
ਸੌ ਕਟਰੋਪ ਕਰਤਾ ਮਿੱਤਰੋ। ਹਜੇ ਰਵਾਂ ਰੁਮਾ ਨੀ ਨਾ ਹੋਇਆ, ਇੰਜਣ ਜਮਾ ਨਵਾਂ ਹਜੇ। ਹਾਏ ਡਰ ਲੱਗਦਾ ਕੰਡਿਆਂ ਕੰਡਿਆਂ ਤੋਂ ਵੀ ਤੈਨੂੰ।
ਐਵੇਂ ਕੋਈ ਫਰਕ ਪੈਂਦਾ ਜੀ। ਬਾਕੀ ਸਫਾਈ ਦਾ ਬਹੁਤ ਮਾਰਾ।
ਸਫਾਈ ਦਾ ਬਹੁਤ ਆ, ਸਫਾਈ ਦਾ ਤੁਸੀਂ ਮਿੱਤਰੋ ਚੈੱਕ ਕਰ ਸਕਦੇ ਹੋ, ਬਹੁਤ ਰੰਦਾ। ਸੁਪਰ ਸੀਡਰ ਵੀ ਘੈਂਟ ਆ ਇਹਦਾ। ਗਲਤੀ ਹੋ ਗਈ ਮਿੱਤਰੋ, ਬੰਦਾ ਕਣਕ ਨਹੀਂ ਬੀਜਦਾ, ਮਾਂਗ ਤੇ ਕਣਕ ਬੀਜੀ ਜਾਂਦਾ। ਮੈਂ ਤਾਂ ਭੌਣੀ ਜੀ ਹੁਣ ਵੇਖੀ ਤਾਂ ਚੱਕੀ ਬੈਠਾ ਏ। ਇਹ ਤਾਂ ਬਾਉਂਦਾ ਹੈਗਾ, ਮਤਲਬ ਹਜੇ ਬਾਹੀ ਜਾਂਦੇ ਆ, ਇਹ ਤੋਂ ਬਾਅਦ ਪਾਣੀ ਲਾ ਕੇ ਫੇਰ ਬੀਜਣੀ ਆ, ਕਹਿੰਦੇ ਰੌਣੀ ਕਰਨੀ ਆ ਹਜੇ। ਓਏ ਇੱਕ ਮਾਹਾਂ ਕਿਤੇ ਕਣਕ ਬੀਜੀ ਜਾਂਦਾ, ਮੈਂ ਤਾਂ ਭੌਣੀ ਜੀ ਹੁਣ ਦੇਖੀ ਮੈਂ ਤਾਂ ਚੱਕੀ ਬੈਠਾ, ਮੈਂ ਤਾਂ ਉਹਨੂੰ ਪੁੱਛਿਆ।
ਕਣਕ ਦਾ ਕਾਹਨੂੰ, ਕਣਕ ਦਾ ਦਸ ਠਹਿਰ ਕੇ ਰੌਣੀ ਕਰਨੀ ਪਹਿਲਾਂ
ਤੇ ਮੀਤੇ ਇਹ ਚ ਕੀ ਕੀ ਹੋਰ ਫਾਇਦੇ ਲੱਗੇ ਤੈਨੂੰ ਇਹ ਟਰੈਕਟਰ 'ਚ?
ਬਈ। ਇੱਕ ਤਾਂ ਜਿਵੇਂ ਸਪੀਡਾਂ ਸਪੀਡਾਂ ਬਹੁਤ ਨੇ ਇਹਦੀ, ਬਹੁਤ ਜ਼ਿਆਦਾ ਨਹੀਂ ਹੈ।
ਪੰਜ ਤਾਂ ਸਿੱਧੇ ਗੇਅਰ ਹੋ ਗਏ ਮੰਨ, ਥ੍ਰੀ ਸਪੀਡ ਹੂੰ ਆ ਇਹ,
ਪੰਜ ਦਾ ਸਿੱਧੇ ਹੋ ਗਏ ਜੀ, ਥ੍ਰੀ ਥ੍ਰੀ ਸਪੀਡ ਹੋ ਗਿਆ ਜੀ, ਉੱਨੀ ਬੈਕ ਉੱਨੀ ਮੂੰਹ, ਚੇਂਜਰ ਗੇਅਰ ਆ ਜੀ, ਚੇਂਜਰ ਹੋ ਗਿਆ।
ਚੇਂਜਰ ਗੇਅਰ ਵਾਲਾ। ਹਾਂ
ਬਾਕੀ ਪਲੇਟਫਾਰਮ ਆ ਗਿਆ ਜੀ, ਉਹਦਾ ਬੰਦਾ ਬਾਹਰ ਰਿਲੈਕਸ ਰਹਿੰਦਾ ਜੀ, ਉਹ ਚੀਜ਼ ਦਾ ਬਹੁਤ ਸਹੂਲਤ ਹੈ ਜੀ।
ਹਾਂ, ਚੇਂਜਰ ਦੀ ਬਾਹਲਾ ਨਜਾਇਜ਼ ਫਾਇਦਾ ਹਨਾ।
ਬਾਹਰ ਦੇਖੋ ਜੀ, ਜਿਹੜੇ ਮਰਜ਼ੀ ਗੇਅਰ ਚਾਹੀ, ਕੋਈ ਚੱਕਰ ਹੀ ਨਹੀਂ ਹੈ ਜੀ ਉਹ ਕਰਨ ਦਾ ਜੀ, ਜਿਹੜੇ ਮਰਜ਼ੀ ਬੈਗ ਜਿਹੜੇ ਮਰਜ਼ੀ ਮੂੰਹ ਨਹੀਂ, ਉਹ ਚੀਜ਼ਾਂ ਬਾਹਲੀ ਸਹੂਲਤ ਦਿੱਤੀ ਹੈ ਜੀ।
ਹਾਂ ਹਾਂ,
ਤੇ ਬਾਕੀ ਹੁਣ ਦਬਨ ਦੁਬਣ ਵਾਲੀ ਕੋਈ ਚੱਕਰ ਨਹੀਂ, ਨਾ ਕੋਈ ਇੰਨੇ ਚੱਕਰ ਚੁੱਕਰ ਤੋੜਦਾ ਟਰੈਕਟਰ ਜੀ।
ਇਹ ਤਾਂ ਟਰਬੋ ਵੀ ਹੈ ਨਹੀਂ
ਨਾ ਨਾ ਉਹ ਟਰਬੋ ਤੋਂ ਬਿਨਾਂ ਜੀ ਬਿਨ ਟਰਬੋ, ਉਹ ਟਰਬੋ ਸੀਗਾ ਜੀ, ਉਹ ਟਰਬੋ ਦੇ ਹੋਣ ਦੇ ਬਾਵਜੂਦ ਵੀ ਟਰੈਕਟਰ ਚੱਕਰ ਤੋੜੀ ਜਾਂਦਾ ਸੀਗਾ ਜੀ।
ਤੇਰਾ, ਜੌਂਡੀਆ ਟਰਬੋ ਕਰਾਇਆ ਹੋਇਆ ਸੀ। ਠੀਕ ਹੈ।
ਤੇ ਬਾਕੀ ਸਰ ਥੋੜੀ ਮਹਿੰਗਾਈ ਬਾਹਲੀ ਜ਼ਿਆਦਾ ਸੀ ਉਹਦੇ ਜੀ, ਬਾਹਲਾ ਖਰਚਾ ਨਹੀਂ ਆਇਆ ਸੀ ਉਹਦਾ ਜੀ।
ਆਇਆ ਮਿੱਤਰੋ ਟਰੈਕਟਰ ਨੂੰ ਮਤਲਬ ਜੌਂਡੀਅਰ ਨੂੰ ਨਿੰਦ ਨਹੀਂ ਰਹੇ, ਮਤਲਬ ਉਹ ਦੱਸ ਰਹੇ ਆ ਬੰਦੇ ਨੇ ਚਲਾਇਆ ਬਹੁਤ ਸਾਲ।
ਵੀ ਚਲਾਇਆ ਵਾ ਤੇ ਮੇਰੇ ਕੋਲ ਤਾਂ ਹੋ ਗਏ ਸੀ ਘੱਟੋ ਘੱਟ ਸੇਮ ਮਾਡਲ ਸੀ, ਮੈਂ ਲੈਤਾ ਸੀਗਾ ਉਹ ਜੀ ਦਸ ਤੋਂ ਬਾਰਾਂ ਸਾਲ ਹੋ ਗਏ ਮੇਰੇ ਕੋਲ ਘੱਟੋ ਘੱਟ ਉਹਨੂੰ ਜੀ।
ਕਿੰਨੇ ਸਾਲ ਚਲਾਤਾ ਤੈਂ ਉਹਨੂੰ ਦਬਦੇ ਨੂੰ ਧਰ ਕੇ ਪੂਰਾ ਫੁੱਲ?
ਨਹੀਂ ਹਾਂ ਇਹ ਪੂਰਾ ਵਧੀਆ ਵੜਿਆ ਜੀ, ਵਧੀਆ ਮਾਲਕ ਦੀ ਕਿਰਪਾ ਨਾਲ ਵਧੀਆ ਸੀਜ਼ਨ ਲਾਈ, ਕੋਈ ਚੱਕਰ ਨਹੀਂ। ਪਰ ਉਹਦੇ ਕਰਕੇ ਆਹ ਚੀਜ਼ਾਂ ਕਰਕੇ ਨੁਕਸ ਹੈ ਕਿ ਉਹ ਸੰਦ ਭਾਰੇ ਹੋ ਗਏ ਬਾਹਲੇ ਨਹੀਂ ਆਏ ਜੀ।
ਹਾਂ, ਨੌ ਮਾਡਲ ਸੀ ਉਹ, ਛੇ ਮਾਡਲ ਮਿੱਤਰੋ, ਉਹ ਛੇ ਮਾਡਲ ਸੀਗਾ ਤੇ ਉਹਦੀ ਲਿਫਟ ਕਪੈਸਿਟੀ ਥੋੜੀ ਜਿਹੀ ਘੱਟ ਸੀਗੀ।
ਨੌ ਨਾ ਸੇਮ ਮਾਡਲ ਜੀ, ਛੇ ਮਾਡਲ ਸੀਗਾ, ਘੱਟ ਹੋਣ ਦੇ ਕਾਰਨ ਬਾਵਜੂਦ।
ਉਹਦੇ ਜੈਕ ਵੀ ਲਵਾਇਆ ਸੀ ਨਾ ਪਰਾਰ ਆਪਾਂ, ਪਰ ਲਵਾਇਆ ਸੀ ਕਿ ਪਰਾਰ ਲਵਾਇਆ ਸੀ?
ਹਾਂ ਜੈਕੀ ਲਵਾਏ ਉਹਦੇ ਬਾਵਜੂਦ ਪਾਰੀ ਲਵਾਏ ਜੀ, ਜੈਕ ਲਵਾਉਣ ਦੇ ਬਾਵਜੂਦ ਵੀ ਪਰ ਉਹ ਗੱਲ ਬਣਾਈ ਨਹੀਂ ਉਹਨੇ ਜੀ, ਉਹਦੇ ਦਿੱਕਤ ਦੇ ਕਾਰਨ ਹੀ ਤਾਂ ਬਦਲਣਾ ਪਿਆ ਜੀ।
ਪਰ ਹੀ ਲਵਾਇਆ ਸੀ। ਹਾਂ ਠੀਕ ਹੈ। ਇਹ ਕੁਝ ਪੈਂਡਲ ਵਾਲੇ ਤੋੜਦਾ ਸੀ ਤੇਰੇ ਹਨਾ।
ਹਾਂ ਸਪੈਂਡਲ ਦੀ ਬਹੁਤ ਕੰਪਲੇਂਟ ਆ ਗਈ, ਸਪੈਂਡਲ ਹੋ ਗਿਆ ਜੀ, ਇਹ ਚੀਜ਼ਾਂ ਬਾਹਲੇ ਉਹ ਕਰਨ ਲੱਗੇ ਤੰਗ
ਹਾਂ, ਉਹਦੇ ਹਿੱਸਾ ਮਿੱਤਰੋ ਦੂਜਾ ਸੀਗਾ, ਮਤਲਬ ਪਹਿਲਾਂ ਜਿਹੜੇ ਨਾਰਮਲ ਆਉਂਦਾ ਸੀ, ਗਲੋਬਲ ਹਿੱਸਾ ਨਹੀਂ ਸੀਗਾ ਉਹਦੇ, ਗਲੋਬਲ ਵਾਲਾ ਤਾਂ ਨਹੀਂ ਤੋੜਦਾ ਹੈਗਾ ਸਪਿੰਡਲ।
ਨਾਰਮਲ ਹਿੱਸੇ ਹੁੰਦੇ। ਹਾਂ ਜੀ
ਇਹ ਹੁਣ ਫੋਰ ਬਾਈ ਫੋਰ ਆ ਗਿਆ ਤਾਂ ਕੀ ਟੁੱਟਣਾਗਾ। ਤੇ ਹੁਣ ਵੇਟ ਬੂਟ ਫਿਰ ਅੱਜ ਲਵਾਉਣਾ ਕੱਲ ਨੂੰ?
ਡੇਟ ਵਾ ਕੱਲ ਨੂੰ ਲਵਾਵਾਂਗੇ ਜੀ, ਹੋ ਸਕੇ ਸੌ ਪਰਸੈਂਟ ਅੱਜ ਅੱਜ ਡਿੱਕ ਦੀ ਪਹਿਲਾਂ ਤਿਆਰੀ ਆ ਜੀ, ਅੱਜ ਡਿੱਕ ਡੁੱਕ ਕਰ
ਹਾਂ, ਤੇ ਤੁਸੀਂ ਮਿੱਤਰੋ ਤੁਹਾਨੂੰ ਆਪਾਂ ਨੰਬਰ ਦੇ ਦਿੰਦੇ ਮੀਤੇ ਦਾ, ਤੇ ਤੁਸੀਂ ਸਫਾਈ ਚੈੱਕ ਕਰ ਸਕਦੇ ਹੋ। ਕੁਛ ਨਹੀਂ, ਅੱਗ ਭੋਰਾ ਨਹੀਂ ਲਾਈ, ਲੈਣਾ ਨੂੰ ਵੀ ਅੱਗ ਨਹੀਂ ਲਾਈ ਹੋਈ, ਮਲਚਰ ਫੇਰਿਆ ਹੋਇਆ ਛੱਬੀ ਦੀ, ਤੇ ਤੁਸੀਂ ਸਫਾਈ ਚੈੱਕ ਕਰ ਸਕਦੇ ਹੋ।
ਮਲਚਾ ਫੇਰ ਆ ਜੀ।
ਤੇ ਪਹਿਲਾਂ ਤਾਂ ਤੂੰ ਰੇਟ ਦੱਸ ਦੇ ਟਰੈਕਟਰ ਦਾ ਵੀ ਕਿੰਨੇ ਦਾ ਨਿਕਲਿਆ ਇਹ ਨਵਾਂ,
ਇਹ ਆਪਣਾ ਨਵਾਂ ਨਿਕਲਿਆ ਅੱਠ ਪਚਾਸੀ ਦਾ ਜੀ।
ਕਿੰਨੇ ਪੈਸੇ ਉੱਤੇ ਲੱਗ ਜਾਣਗੇ ਹੁਣ ਇਹਦੇ?
ਬਸ ਦੇਖੋ ਜੀ ਤੀਹ ਹਜ਼ਾਰ ਦਾ ਵੇਟ ਆ ਗਿਆ, ਲਗਭਗ ਪੰਜਾਹ ਹਜ਼ਾਰ ਦਾ ਹੈਗਾ ਜੀ ਉੱਤੇ ਖਰਚਾ ਜੀ ਆਰਾਮ ਨਾਲ।
ਇਹ ਲੱਗ ਜੂ, ਮੰਨ ਕੇ ਚੱਲ ਵੀ ਸਵਾ ਨੌ ਚ ਪਊਗਾ।
ਸਵਾ ਨੌ ਦੇ ਟਰੈਕਟਰ ਜਾਣਾ ਹੀ ਜਾਣਾ ਜੀ, ਕਿਉਂ ਹੁਣ ਡੈਕ ਹੋ ਗਈ ਵੀਹ ਹਜ਼ਾਰ ਦਾ ਡੈਕ ਹੀ ਲੱਗੂਗਾ ਜੀ, ਵੀਹ ਦਾ ਡੈਕ ਹੋ ਗਿਆ, ਪੰਦਰਾਂ ਚੌਦਾਂ ਹਜ਼ਾਰ ਦੀ ਸਦਰੀ ਹੋ ਗਈ ਜੀ, ਬਾਕੀ ਤੀਹ ਹਜ਼ਾਰ ਦਾ ਵੇਟ ਹੋ ਗਿਆ ਜੀ।
ਠੀਕ ਲੱਗ ਜੂ। ਹਾਂ ਹਾਂ, ਤੀਹ ਹਜ਼ਾਰ ਦਾ ਵੇਟ ਹੋ ਗਿਆ।
ਹਾਂ
ਪਾਣੀ ਪੂਣੀ ਤਾਂ ਨਹੀਂ ਪਾਉਂਦਾ ਤੂੰ ਇਹ ਚ?
ਨਾ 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 ਟਾਇਰਾਂ 'ਚ ਪਾਣੀ ਨਹੀਂ ਪਾਉਣਾ ਜੀ, ਪਾਣੀ ਨਹੀਂ ਹਾਲੇ ਨਵਾਂ ਕਰਕੇ ਥੋੜੀ ਹੋਇਆ ਜੀ,
ਠੀਕ ਹੈ, ਡਰਦਾ ਹੈਗਾ ਜੇ ਇੱਕ ਮਿੱਤਰੋ, ਮਤਲਬ ਜਿਹੜਾ ਦਰਖਤਾਂ ਵਾਲੇ ਪਾਸੇ ਆ, ਡਰਦਾ ਹੈਗਾ ਮੁੰਡਾ ਨਵੇਂ ਕਰਕੇ ਨਾ ਰੰਗ ਰੁੰਗ ਲੈਣ ਤੋਂ ਡਰਦਾ ਹਜੇ, ਕਿਉਂਕਿ ਇਧਰ ਸੂਲਾਂ ਸਾਲਾਂ ਹੁਣ ਕੰਡਿਆਂ ਵਾਲੇ ਦਰਖਤ ਹੈਗੇ ਨੇ ਨਾਲ ਨਾਲ ਹਨਾ।
ਉਹਦੇ ਨਵੇਂ ਥੋੜੀ ਜਿਹੀ ਹੁੰਦੀ ਆ ਜੀ।
ਤੇ ਮੀਤੇ ਤੇਰਾ ਨੰਬਰ ਬੋਲ ਦੇ ਬਾਈ ਇੱਕ
ਅਠਾਨਵੇਂ ਇੱਕ ਸੌ ਬਵੰਜਾ ਜੀ ਚੌਦਾਂ ਜ਼ੀਰੋ ਵੀਹ ਜੀ, ਅਠਾਨਵੇਂ ਇੱਕ ਬਵੰਜਾ ਚੌਦਾਂ ਜ਼ੀਰੋ ਵੀਹ ਜੀ।
ਦੁਬਾਰੇ ਫੇਰ ਬੋਲ ਦੇ ਤੂੰ। ਨਾ ਮਿੱਤਰੋ ਮਲਕੀਤ ਸਿੰਘ ਆ, ਮਿੱਠੂ ਖੱਬਲ ਪੱਟ ਦਾ ਮੁੰਡਾ ਇਹ, ਹੰਡਿਆਇਆ ਪਿੰਡ ਆ, ਜ਼ਿਲ੍ਹਾ ਬਰਨਾਲਾ।
ਮੀਤਾ
ਤੇ ਤੁਸੀਂ ਫੋਨ ਕਰਕੇ ਕਿੱਥੇ ਤੱਕ ਤੂੰ ਬੀਜ ਆਇਆ, ਕਿਹੜੇ ਕਿਹੜੇ ਪਿੰਡਾਂ ਤੱਕ?
ਕੋਈ ਡਿੱਕਾ ਨਹੀਂ ਗਿਆ ਜੀ, ਆਪਣਾ ਬਰਨਾਲੇ ਦੇ ਏਰੀਆ ਘੱਟੋ ਘੱਟ ਵੀਹ ਕਿਲੋ ਪੱਚੀ ਕਿਲੋਮੀਟਰ ਦੇ ਅੰਦਰ ਅੰਦਰ ਜੀ।
ਵੀ ਵਾਹਣ ਵਧੀਆ ਹੋਵੇ ਟੱਕ, ਮਤਲਬ ਇਕੱਠਾ
ਹਾਂ ਵਧੀਆ ਟੱਕ ਹੋਵੇ, ਪੰਦਰਾਂ ਵੀਹ ਕਿੱਲੇ ਹੋਣ ਜੀ।
ਚੱਕ। ਮਿੱਤਰੋ ਆਪਾਂ ਤੁਸੀਂ ਇਹ ਕਿ ਵੀ ਹੋਇਆ ਮਤਲਬ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ। ਜੇ ਕਿਸੇ ਨੇ ਵਜਾਉਣੀ ਹੋਈ ਸੁਪਰ ਸੀਡਰ ਨਾਲ ਨਾ, ਤੇ ਤੁਹਾਨੂੰ ਨੰਬਰ ਵੀ ਦੇਤਾ, ਤੇ ਤੁਸੀਂ ਫੋਨ ਕਰਕੇ ਇਹਨੂੰ ਸੱਦ ਸਕਦੇ ਹੋ ਕਣਕ ਬੀਜਣ ਵਾਸਤੇ।
ਦੁਬਾਰੇ ਚੱਕ ਆਪਾਂ ਵੀ ਇੱਕ ਗੇੜਾ ਦੇ ਕੇ ਦੇਖ ਲਈਏ। ਸਵਾਦ ਆਉਂਦਾ ਮਿੱਤਰੋ ਪੂਰਾ ਫੁੱਲ, ਚੀਜ਼ ਬਾਹਲੀ ਬੰਬ ਆ, ਖੁੱਲਾ ਹੀ ਬਾਹਲਾ, ਪਲੇਟਫਾਰਮ ਹੀ ਬਾਹਲਾ ਖੁੱਲਾ, ਕੋ ਮਰਜੀ ਧਰੀ ਚੱਲ ਇੱਥੇ, ਕੈਂਪਰ ਕੂੰਪਰ ਪਾਣੀ ਦਾ ਬਚਾ ਜਿਵੇਂ ਮਰਜੀ ਧਰੀ ਰੱਖ। ਆਹ ਦੇਖੋ ਜੀ ਪੰਜ ਗੇਅਰ ਨੇ ਜੀ, ਇੱਧਰ ਥ੍ਰੀ ਸਪੀਡਾਂ ਚੇਂਜਰ ਵਾਲਾ ਇਹ। ਬਾਕੀ ਹਜੇ ਦੁਬਾਰੇ ਦੇਖ ਲਾਂਗੇ ਆਪਾਂ ਜੇ ਵੀਡੀਓ ਬਣਦੀ ਹੋਈ ਇਹਦੀ, ਜਦੋਂ ਵੇਟ ਬੂਟ ਲਾ ਦਿਆਂ ਨੇ ਤੇ ਟਿੱਕ ਟੁੱਕ ਲੱਗ ਗਿਆ ਜਦੋਂ, ਫੇਰ ਕਰਦੇ ਆ ਗੱਲਬਾਤ। ਬਾਕੀ ਸੌ ਕੁ ਚੱਕਰ ਤੋੜ ਕੇ ਚੱਲਦਾ ਹਜੇ ਮਿੱਤਰੋ, ਇੰਜਨ ਨਵਾਂ ਕਰਕੇ ਨਾ ਸਤਾਰਾਂ ਕੁ ਸੌ ਤੋਂ ਛੱਡਿਆ, ਮਤਲਬ ਪੌਣੇ ਕੁ ਸੋਲਾਂ ਸੌ ਨਾ ਸਵਾ ਕੁ ਸੋਲਾਂ ਸੌ, ਸੋਲਾਂ ਸੌ, ਸਾਢੇ ਸੋਲਾਂ ਸੌ ਇੱਥੇ ਜੇ ਰਹਿੰਦਾ, ਸੌ ਕੁ ਹਜੇ ਤੋੜਦਾ। ਕੋਈ ਨਹੀਂ ਹੋ ਜੂ ਰਵਾਂ ਐਤਕੀ ਸੀਜ਼ਨ ਨਾਲ। ਪੰਦਰਾਂ ਹਲਾਂ ਤੇ ਚਲਾ ਕੇ ਵੇਖ ਲਿਆ, ਕਹਿੰਦਾ ਆਪਾਂ ਦੇਖਦੇ ਹਾਂ ਜੇ ਹਾਲ ਹੁਲ ਕਿਸੇ ਦੇ ਵੱਡੇ ਸਤਾਰਾਂ ਸਤੂਰਾਂ ਮਿਲੇ ਹਨਾ, ਵੇਖਾਂਗੇ ਝੱਟ ਇਹਦੇ ਨਾਲ ਜੁਰਕਾ ਹਜੇ। ਹਾਂਜੀ ਮਿੱਤਰੋ, ਤੇ ਆਪਾਂ ਚਲਾ ਕੇ ਦੇਖ ਲਿਆ, ਬਹੁਤ ਘੈਂਟ ਚੀਜ਼ ਆ, ਬਾਹ ਤਾਂ ਸਾਰਾ ਹਨਾ ਮੈਂ ਹੀ ਵਾਹਿਆ ਬਾਅਦ ਚੋਂ ਤਾਂ, ਤੇ ਬਹੁਤ ਘੈਂਟ ਚੀਜ਼ ਆ। ਤੇ ਨੰਬਰ ਤੁਹਾਨੂੰ ਦੇਤਾ, ਜੇ ਕਿਸੇ ਨੇ ਕਣਕ ਬਜਾਉਣੀ ਹੋਈ ਤਾਂ ਤੁਸੀਂ ਫੋਨ ਕਰ ਸਕਦੇ ਹੋ। ਤੇ ਪਿੰਡ ਹੰਡਿਆਇਆ ਹੈਗਾ, ਜ਼ਿਲ੍ਹਾ ਬਰਨਾਲਾ ਹੈਗਾ। ਤੇ ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ। ਕਮੈਂਟ ਕਰਕੇ ਦੱਸ ਦਿਓ ਟਰੈਕਟਰ ਤੇ ਵੀਡੀਓ ਕਿਵੇਂ ਲੱਗੀ। ਤੇ ਆਪਣਾ ਥੋੜਾ ਜਿਹਾ ਨਾ ਆਹ ਵੀਡੀਓ ਥੋੜੀ ਲੇਟ, ਬਹੁਤ ਲੇਟ ਹੋ ਗਈ, ਬਾਨਵੇਂ ਤਰਾਨਵੇਂ ਦਿਨ ਹੋ ਗਏ ਵੀਡੀਓ ਪਾਈ ਨੂੰ। ਤੇ ਹੁਣ ਥੋੜਾ ਖਿੱਚ ਕੇ ਰੱਖਾਂਗੇ ਕੰਮ ਆਪਾਂ, ਡੇਲੀ ਵਾਂਗੂ, ਡੇਲੀ ਨਹੀਂ ਇੱਕ ਦਿਨ ਛੱਡ ਕੇ ਤਾਂ ਪੱਕਾ ਹੀ ਆਇਆ ਕਰੂ। ਹੁਣ ਜੀਰੀ ਜੂਰੀ ਵੱਢ ਲਈਏ, ਥੋੜੇ ਮੋਟੇ ਆਲੂ ਆਪਾਂ ਵੀ ਲਾਵਾਂਗੇ ਐਤਕੀ, ਦੇਖਾਂਗੇ ਭਚੱਕਾ ਕੀ ਗੱਲਬਾਤ ਹਨਾ। ਤੇ ਹੁਣ ਜੋ ਜੀਰੀ ਵੱਢਾਂਗੇ ਆਪਾਂ ਤੁਹਾਨੂੰ ਦੱਸਾਂਗੇ ਵੀ, ਆਪਾਂ ਪਰਚੀਆਂ ਵੀ ਦਿਖਾਵਾਂਗੇ ਤੁਹਾਨੂੰ ਵੀ ਕਿੰਨਾ ਝਾੜ ਨਿਕਲਦਾ ਐਤਕੀ ਹਨਾ। ਡੋਡੀ ਡਾਡੀ ਵਾਲੀ ਚੋਂ ਜੋ ਡੋਡੀ ਪਈ ਹੋਈ ਆ ਆਪਣੇ ਦੋ ਕੁ ਕਿੱਲਿਆਂ ਨੂੰ, ਉਹ ਤੋਂ ਵੀ ਦਿਖਾਵਾਂਗੇ, ਜਿਹੜੀ ਆਪਣੀ ਸਾਫ ਆ ਹੈਗੀ ਸਾਰੀ ਛੱਬੀ ਆਪਣੇ, ਦਿਖਾਵਾਂਗੇ ਤੁਹਾਨੂੰ ਕੀ ਝਾੜ ਨਿਕਲਦਾ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।